ਹਾਂਜੀ ਮਿੱਤਰੋ ਕੀ ਹਾਲ ਚਾਲ ਨੇ ਅੱਜ ਦਾ ਕਬੂਤਰਬਾਜੀ ਦਾ ਮਹਾਕੁੰਭ ਕਹਿੰਦੇ ਪਿੰਡ ਬਰਕੰਦੀ ਦੀ ਬਾਜੀ ਆ ਵੀਰੋ 104 ਕਬੂਤਰਾਂ ਨੂੰ ਦੁਸਰ ਚ ਲੱਗਿਆ ਓਲੇ ਨਵੀਆਂ ਵੀਡੀਓ ਦੇਖਣ ਲਈ ਆਪਣਾ ਪੇਜ ਫੋਲੋ ਕਰਿਓ ਦੋਸਤੋ ਜੇ ਚੈਨਲ ਤੇ ਤਾਂ ਸਬਸਕ੍ਰਾਈਬ ਕਰਿਓ ਆਪਾਂ ਇੱਥੇ ਖੜੇ ਹੁਣੇ ਮੇਰੇ ਕੋਲ ਵੱਜਣ ਲੱਗੀਆਂ ਆਵਾਜ਼ਾਂ ਚੁੱਪ ਬੋਲੋ ਨਾ ਰਾਜਪਰੀ ਵਾਲਾ ਧੀਰਾ ਕਾਲਖ ਲੱਖਾ ਮੱਲਾ ਕਿੰਨੇ ਸੇ ਮੋੜ ਮੱਲਾ ਬੰਗਲੀਆਂ ਗੁੱਡੀਆਂ ਨੀ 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 ਦੋਬੇ ਦਾ ਨਾ ਪਿੰਡਾ ਫਜੂਆ ਗੁਰਪ੍ਰੀਤ ਖਿੜਕੀਆਂ ਵਾਲਾ ਰਵਣਾ ਬੱਬਾ ਲੰਡਾ ਪ੍ਰਗਟ ਮੂਸਾ ਆ ਗਈ ਓਏ ਪਿੰਦਰ ਗਿੱਲਾ ਪ੍ਰਦੀਪ ਕੋਈ ਨਹੀਂ ਕੋਈ ਆ ਗਿਆ ਤੁਰੇ ਕਿੰਨੇ ਕੁ ਉਤਰ 101 ਕਬੂਤਰ ਨੂੰ ਲਾ ਲੱਗੇ ਠੀਕ ਆਈ ਕਿੱਥੋਂ ਲਾਉਣੇ ਗੁਰਾ ਦੱਸੇ ਕਰਾਉਂਦੇ